ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਆਪਾਂ ਲੱਗੇ ਸੀ ਭਿੰਡੀਆਂ ਤੋੜਨ, ਭਿੰਡੀਆਂ ਤੋੜਦੇ ਹਾਂ। ਅੱਜ ਆਪਾਂ ਸਬਜ਼ੀਆਂ ਵੀ ਲਾਉਣੀਆਂ ਆ, ਲਸਣ ਲਾਵਾਂਗੇ। ਪਹਿਲਾਂ ਉਹਨਾਂ ਨੂੰ ਲਸਣ ਨੂੰ ਘੇਰ ਕੇ ਰੱਖਾਂਗੇ। ਲਸਣ ਦੇਖਾਂਗੇ ਸ਼ਾਮ ਤਾਈਂ ਲੱਗ ਗਿਆ, ਸ਼ਾਮ ਨੂੰ ਲਾਵਾਂਗੇ, ਨਹੀਂ ਤਾਂ ਕੱਲ੍ਹ ਨੂੰ। ਅੱਜ ਘੇਰ ਕੇ ਰੱਖ ਲਾਂਗੇ। ਤੇ ਆਪਾਂ ਹੁਣ ਤੋੜਦੇ ਆਂ ਭਿੰਡੀਆਂ ਪਹਿਲਾਂ। ਲਓ ਜੀ, ਆਪਾਂ ਹੁਣ ਤੋੜਦੇ ਆਂ ਭਿੰਡੀਆਂ। ਇਹ ਭਿੰਡੀਆਂ ਦੇ ਬੂਟੇ ਆਪਾਂ ਵੱਢ ਦਿੱਤੇ ਸੀਗੇ ਉੱਪਰੋਂ, ਇਹ ਦੁਬਾਰਾ ਥੱਲਿਓਂ ਫੁੱਟੇ ਸੀਗੇ ਤੇ ਇਹਨਾਂ ਨੂੰ ਭਿੰਡੀਆਂ ਹੁਣ ਫੇਰ ਬਹੁਤ ਲੱਗਦੀਆਂ ਆ। ਲੱਗਣੋਂ ਹਟ ਗਈਆਂ ਸੀ ਪਹਿਲਾਂ ਭਿੰਡੀਆਂ, ਪੱਤੇ ਵੀ ਇਹਨਾਂ ਦੇ ਸਾਰੇ ਝੜ ਗਏ ਸੀ, ਡੰਡੇ ਜਿਹੇ ਖੜੇ ਸੀਗੇ ਤੇ ਆਪਾਂ ਉੱਤੋਂ ਵੱਢ ਉੱਪਰ ਉੱਤੋਂ ਵੱਢ ਦਿੱਤੀਆਂ ਤੇ ਮੁੜ ਕੇ ਦੁਬਾਰਾ ਇਹ ਫੁੱਟੀਆਂ ਆ ਤੇ ਹੁਣ ਬਹੁਤ ਭਿੰਡੀਆਂ ਲੱਗਦੀਆਂ ਆ। ਤੇ ਆਪਾਂ ਅੱਗੇ ਦੋ ਵਾਰੀ ਤੋੜ ਕੇ ਬਣਾ ਲਈਆਂ, ਹੁਣ ਆਪਾਂ ਤੀਜੀ ਵਾਰੀ ਤੋੜੀਆਂ ਆ। ਲਓ ਜੀ, ਮੈਂ ਹੁਣ ਇੱਥੇ ਲਸਣ ਗੇਰਨ ਲੱਗ ਪਈ ਸੀਗੀ। ਲਸਣ ਗੇਰ ਕੇ ਆਪਾਂ ਰੱਖ ਲਾਂਗੇ, ਸ਼ਾਮ ਨੂੰ ਬੀਜਾਂਗੇ ਆਪਾਂ। ਥਾਂ ਬਣਾਇਆ ਹੋਇਆ ਆ, ਥਾਂ ਗੁੱਡਿਆ ਹੋਇਆ, ਕਿਆਰੀਆਂ ਬਣੀਆਂ ਹੋਈਆਂ, ਲਸਣ ਹੀ ਲਾਉਣਾ ਆ ਆਪਾਂ। ਸ਼ਾਮ ਨੂੰ ਲਸਣ ਲਾਵਾਂਗੇ। ਆਪਾਂ ਘਰ ਦੀਆਂ ਸਬਜ਼ੀਆਂ ਲਾਈ ਦੀਆਂ ਆ, ਕਿਉਂਕਿ ਜੀ ਮੁੱਲ ਦੀ ਸਬਜ਼ੀ ਲੈ ਕੇ ਸਰਦਾ ਨੀਗਾ। ਫਿਰ ਵਰਕਸ਼ਾਪ 'ਚ ਵੀ ਆਪਣੇ ਵਰਕਰ ਆ ਰਹਿੰਦੇ, ਉਹਨਾਂ ਨੂੰ ਵੀ ਰੋਟੀ ਪਾਣੀ ਦੇਣਾ ਹੁੰਦਾ ਆ ਤੇ ਆਪਾਂ ਫਿਰ ਘਰ ਦੀ ਸਬਜ਼ੀ ਲਾਈ ਦੀ ਆ। ਘਰ ਦੀ ਸਬਜ਼ੀ ਨਾਲ ਦੀ ਕੋਈ ਰੀਸ ਨਹੀਂ।
ਜਦੋਂ ਮਰਜ਼ੀ ਤੋੜ ਕੇ ਬਣਾ ਲਓ, ਵੇਲੇ ਕੁ ਵੇਲੇ ਜਦੋਂ ਮਰਜ਼ੀ ਤੋੜ ਲਓ ਸਬਜ਼ੀ। ਇੱਥੇ ਬਾਹਰ ਧੁੱਪ ਵੀ ਆ ਗਈ ਸੀਗੀ। ਪਹਿਲਾਂ ਤਾਂ ਮੈਂ ਅੰਦਰ ਲੱਗੀ ਸੀ ਬਹਿ ਕੇ ਲਸਣ ਘੇਰਨ, ਤੇ ਅੰਦਰ ਫਿਰ ਸਫਾਈ ਕੀਤੀ ਹੋਈ ਸੀ, ਪੋਚਾ ਲਾਇਆ ਹੋਇਆ ਸੀਗਾ ਤੇ ਖਲਾਰਾ ਪੈ ਜਾਣਾ ਸੀ, ਤਾਂ ਕਰਕੇ ਫਿਰ ਮੈਂ ਬਾਹਰ ਹੀ ਲੱਗ ਪਈ ਘੇਰਨ। ਧੁੱਪ ਇੱਥੇ ਆ ਗਈ ਸੀਗੀ, ਮੰਜਾ ਵੀ ਧੁੱਪੇ ਪਿਆ, ਇਹ ਵੀ ਚੱਕਣਾ ਸੀਗਾ। ਤੇ ਆਪਾਂ ਹੁਣ ਲਸਣ ਘੇਰ ਕੇ ਰੱਖ ਲੈਂਦੇ ਆ।
ਲਓ ਜੀ, ਲਸਣ ਆਪਾਂ ਗੇਰ ਲਿਆ ਆ ਤੇ ਆਪਾਂ ਅੱਜ ਦੇ ਵਲੌਗ the and ਵੀ ਇੱਥੇ ਕਰਦੇ ਆ। ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।